ਮਾਂ, ਤੇਰੇ ਮੁੰਡੇ ਨਾਲ ਗੱਲ ਹੋਈ ਨੂੰ ਤੇਰਾ ਕਿੰਨੇ ਸਾਲ ਹੋ ਗਏ?
ਉਹਦਾ ਹੋ ਗਿਆ ਸਾਲ ਹੀ ਹੋ ਗਿਆ ਗੱਲ।
ਸਾਲ ਗੱਲ ਹੋ ਗਈ ਕੀਤੀ ਨੂੰ। ਆ ਲੈ ਮਾਂ, ਤੇਰਾ ਮੁੰਡਾ ਆ ਗਿਆ।
ਡੈਡੀ ਮੁੱਕ ਗਿਆ, ਲੈ ਲਾ ਹੁਣ ਤਾਂ ਜੋ ਲੈਣਾ। ਮੈਂ ਤੈਨੂੰ ਇੰਨੇ ਫੋਨ ਲਾ, ਮੇਰੇ ਪਿਓ ਨੂੰ ਦੇਖ ਲਾੜ ਕੇ ਤੈਨੂੰ ਡੀਕਦਾ ਹੀ ਮਰ ਗਿਆ। ਐ ਤੇਰੀ ਸ਼ਰਮ ਨਾ ਆਈ, ਉਹਦੇ ਪਿਓ ਨੂੰ ਇੱਕ ਵਾਰੀ ਤੇ ਵੇਖ ਲੈਂਦਾ ਆਣ ਕੇ। ਲੁੱਟੇ ਗਏ।
ਦੇਖੋ, ਬਾਪੂ ਜੀ ਦੇ ਦੋ ਬੇਟੇ ਸੀਗੇ, ਇੱਕ ਬੇਟੇ ਦੀ ਡੈਥ ਹੋ ਗਈ ਸੀ ਹਾਰਟ ਅਟੈਕ ਨਾਲ, ਇੱਕ ਬਾਹਰ ਆ ਮਨੀਲਾ 'ਚ, ਮਤਲਬ ਉਹ ਫੋਨ ਵੀ ਨਹੀਂ ਅਟੈਂਡ ਕਰ ਰਿਹਾ। ਪਰ ਅੱਜ ਬਾਪੂ ਤਰਨਜੀਤ ਸਿੰਘ ਜੀ ਇਸ ਦੁਨੀਆ ਤੋਂ ਚਲੇ ਗਏ ਨੇ। ਤੇਰੇ ਹੁੰਦਿਆਂ ਸੁੰਦਿਆਂ ਪੁੱਤ ਦੇ ਆਪਣੀ ਮਾਂ ਪਿਓ ਨੂੰ ਤੂੰ ਲਵਾਰਸ ਕਰਤਾ ਯਾਰ। ਵੀਰੇ, ਹੁਣ ਕਿੱਧਰ ਦੇਖੀ ਜਾਂਦਾ? ਮਾਂ ਵੱਲ ਤਾਂ ਗੱਲ ਕਰ ਲੈ ਦੇਖ ਕੇ।
ਕਹਿੰਦਾ ਮੈਨੂੰ ਟਿੱਕੀ ਨਾ, ਕਹਿੰਦਾ ਮੈਨੂੰ ਦਾਗ ਦੇ ਦੀ ਮੁੰਡੇ ਨੂੰ ਨਾ ਟਿੱਕੀ, ਤੈਨੂੰ ਡੀਕਦਾ ਹੀ ਮਰ ਗਿਆ।
ਨਾ ਮਾਂ, ਨਾ ਨਾ ਮਾਂ, ਨਾ, ਨਾ ਮਾਂ, ਨਾ। ਦੇਖੋ, ਸੱਤ ਸਾਲਾਂ ਦੇ ਵਿੱਚ ਪੁੱਤ ਇੱਕ ਵਾਰ ਵੀ ਪਿੱਛੇ ਮੁੜ ਕੇ ਨਹੀਂ ਆਇਆ। ਖਾਲਸਾ waheguru ਜੀ ਕੀ ਫਤਿਹ ਜੀ। ਬਾਪੂ ਤਰਨਜੀਤ ਸਿੰਘ ਤੇ ਉਹਨਾਂ ਦੀ ਪਤਨੀ ਸੁਰਿੰਦਰ ਕੌਰ ਸਾਡੇ ਕੋਲੇ ਸੁਲਤਾਨਪੁਰ ਲੋਧੀ ਤੋਂ ਕੁਝ ਦਿਨ ਪਹਿਲਾਂ ਆਏ। ਬਾਪੂ ਜੀ ਦਾ ਪੂਰਾ ਸਰੀਰ ਗਲਿਆ, ਸ਼ੂਗਰ ਕਰਕੇ ਜ਼ਖਮ ਹੋਏ ਸੀਗੇ। ਸਰੀਰ ਦੋ ਕੁਆਂਟਲ ਤੋਂ ਉੱਪਰ ਭਾਰ ਸੀ ਬਾਪੂ ਜੀ ਦਾ। ਬਾਪੂ ਜੀ ਦੇ ਦੋ ਪੁੱਤ ਸੀ, ਇੱਕ ਪੁੱਤ ਦੀ ਚੜ੍ਹਾਈ ਕਰ ਗਿਆ ਸੀਗਾ, ਹਾਰਟ ਅਟੈਕ ਨਾਲ ਮੌਤ ਹੋ ਗਈ। ਇੱਕ ਪੁੱਤ ਬਾਹਰ ਮਨੀਲਾ ਦੇ ਵਿੱਚ ਰਹਿੰਦਾ, ਉੱਥੇ ਫਿਲਪੀਨ ਦੀ ਕਿਸੇ ਔਰਤ ਨਾਲ ਵਿਆਹ ਕਰਾ ਕੇ ਰਹਿ ਰਿਹਾ। ਸੱਤ ਸਾਲਾਂ ਤੋਂ ਮਾਂ ਪਿਓ ਨੂੰ ਮਿਲਣ ਵੀ ਨਹੀਂ ਆਇਆ, ਕਦੇ ਕੋਈ ਦਸ ਰੁਪਈਏ ਦੀ ਮਦਦ ਵੀ ਨਹੀਂ ਕੀਤੀ। ਹੁਣ ਬਾਪ ਮੰਜੇ ਤੇ ਪਿਆ ਗਲ ਰਿਹਾ ਸੀ, ਲੋਕਾਂ ਨੇ ਫੋਨ ਕੀਤੇ, ਵੀਡੀਓ ਬਣਾ ਕੇ ਵੀ ਭੇਜੀ, WhatsApp ਤੇ ਵੀਡੀਓ ਦੇਖ ਲਈ, ਪਰ ਕੋਈ ਰਿਸਪੌਂਸ ਨਹੀਂ ਦਿੱਤਾ। ਅੱਜ ਬਾਪੂ ਤਰਨਜੀਤ ਸਿੰਘ ਜੀ ਇਸ ਦੁਨੀਆ ਨੂੰ ਅਲਵਿਦਾ ਆਖ ਕੇ ਚਲੇ ਗਏ। ਉਹ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ, ਉਹ ਇੰਨਾ ਭਾਰੀ ਸਰੀਰ supneya da ghar 'ਚ ਇਲਾਜ ਅਧੀਨ ਸੀ, ਪਰ ਅੱਜ ਉਹ ਆਪਣੇ ਸਵਾਸਾਂ ਦੀ ਪੂੰਜੀ ਪੂਰੇ ਕਰਦੇ ਹੋਏ ਅਕਾਲ ਚਲਾਣਾ ਕਰ ਗਏ। ਅੱਜ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਲੱਭ ਕੇ ਫਿਲਪੀਨ ਦੇ ਵਿੱਚ ਉਹਨਾਂ ਦੇ ਬੇਟੇ ਨਾਲ ਫੋਨ ਤੇ ਵੀਡੀਓ ਕਾਲ ਤੇ ਗੱਲ ਕਰਾਈ ਗਈ, ਤੇ ਉਹ ਬੰਦਾ ਹੁਣ ਵੀ ਲੜ ਰਿਹਾ ਸੀ ਉਹਨਾਂ ਨਾਲ ਵੀ ਤੁਸੀਂ ਇਹ ਮੇਰੇ ਨਾਲ ਗੱਲ ਕਾਹਤੋਂ ਕਰਾ ਰਹੇ ਹੋ, ਮੈਂ ਨਹੀਂ ਗੱਲ ਕਰਨੀ। ਪਿਓ ਦੇ ਮਰਨ ਤੇ ਵੀ ਉਸ ਬੰਦੇ ਨੂੰ ਕੋਈ ਫਰਕ ਨਹੀਂ ਪਿਆ। ਦੇਖਿਓ ਵੀਡੀਓ, ਸੋਚਿਓ, ਮਾੜਾ ਮੋਟਾ ਸ਼ਾਇਦ ਸਮਾਜ ਦੇ ਵਿੱਚ ਕੋਈ ਚੰਗਾ ਮੈਸੇਜ ਜਾਵੇ, ਲੋਕ ਆਪਣੇ ਆਪ ਨੂੰ ਬਦਲਣ। ਮਾਂ ਪਿਓ ਦੇ ਪ੍ਰਤੀ ਇਦਾਂ ਦਾ ਰਵੱਈਆ ਅੱਜ ਦੀ ਔਲਾਦ ਦਾ ਬਹੁਤ ਹੀ ਨਿੰਦਣਯੋਗ ਆ, ਬਹੁਤ ਹੀ ਦੁਖਦਾਈ। waheguru ਜੀ ਕਾ ਖਾਲਸਾ, waheguru. ਮਾਂ, ਕੀ ਗੱਲ ਹੋ ਗਈ?
ਲੁੱਟੇ ਗਏ।
ਮੇਰੇ ਬੜੀ ਵਾਹ ਲਾਈ ਮੇਰੇ ਪੁੱਤ ਨੇ। ਰੱਬਾ।
ਤੇਰੇ ਕਰਕੇ ਹੀ ਮਾਂ ਹੋਇਆ ਇਹ, ਜੇ ਤੂੰ ਇੱਥੇ ਲੈ ਕੇ ਆਈ ਆ ਤਾਂ ਹੀ ਅਸੀਂ ਬਾਹਰ ਲਾਈ ਆ।
ਮੇਰੇ ਬਾਬੇ ਨੇ ਮਾਰੇ ਅਰਦਾਸਾਂ ਵੀ ਨਹੀਂ ਆਇਆ ਕਰਾਈਆਂ।
ਹੌਸਲਾ ਰੱਖ, ਹੌਸਲਾ ਰੱਖ, ਹੌਸਲਾ ਰੱਖ। ਹੋ waheguru ਜੀ।
ਟੋਨੀ, ਤੂੰ ਲਾ ਲਾਈ ਪੁੱਤ ਮੈਂ।
ਬਸ ਮਾਂ, ਰੋਣਾ ਨਹੀਂ, ਹੌਸਲਾ ਰੱਖ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮਾਤਾ ਸਿੰਦਰ ਕੌਰ ਦੇ ਪਤੀ ਤਰਨਜੀਤ ਸਿੰਘ ਚੜ੍ਹਾਈ ਕਰਕੇ, ਤੁਸੀਂ ਦੇਖੋ ਤਸਵੀਰਾਂ 'ਚ ਕੀ ਹਾਲਤ ਸੀ ਉਹਨਾਂ ਦੀ। ਸਰੀਰ ਇੰਨਾ ਭਾਰਾ ਸੀ, ਡਾਕਟਰ ਦੱਸਦੇ ਨੇ। ਪਹਿਲੇ ਜਦੋਂ ਆਪਣੇ ਕੋਲ ਆਏ ਸੀਗੇ ਉਦੋਂ ਕੀ ਪ੍ਰੋਬਲਮ ਸੀ ਇਹਨਾਂ ਨੂੰ?
सबसे पहले तो सर ये सेप्सिस में थे, ट्वेंटी सिक्स थाउजेंड काउंट्स थे। दूसरा सर फीवर जा ही नहीं रहा था, लाइक one zero three one zero four touch कर रहा था। तीसरी सर ए बी जी में भी इनके काफ़ी एसिडोसिस आ रहा था। चौथी चीज़ सर एक ऑल्टर्ड सेंसोरियम में थे, इसलिए इनको इंट्यूबेट भी किया परसों रात को। उसके बाद में इनको सारे आइनोट्रॉप्स पे भी लिया, लेसिक्स इन्फ्यूजन भी चालू करा जब यूरिन आउटपुट ड्रॉप हो गया, हिमेचूरिया भी प्लस प्लस था। फिर अभी सुबह फिर जब देखा तो फ्लैट लाइन थी, एसिस्टोल था।
ਔਰ ਜ਼ਖਮ ਥੇ ਬਹੁਤ ਜ਼ਿਆਦਾ ਬਾਪੂ, ਸ਼ੂਗਰ ਵੀ, ਡਾਇਬਟੀ ਵੀ।
और जख्म बहुत ज़्यादा। डायबिटीज़ तो सर शुगर्स तो इतने ज़्यादा इनके ऊपर नीचे नहीं थे, पर ज़्यादा वो था कि फीवर नहीं जा रहा है और सेप्सिस काउंट्स बढ़ते जा रहे थे, जैसे ट्वेंटी सिक्स थाउजेंड काउंट्स थे करके, तो इसलिए उन्होंने।
ਕਿ ਮਲਟੀ ਪ੍ਰੋਬਲਮ ਸੀਗੀਆਂ ਬਾਪੂ ਜੀ ਨੂੰ, ਕਾਫੀ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਸੀ ਬਾਪੂ ਜੀ ਦੇ। ਬਾਪੂ ਜੀ ਨੂੰ ਆਈ ਸੀ ਯੂ ਦੇ ਵਿੱਚ ਰੱਖਿਆ ਹੋਇਆ ਸੀਗਾ। ਸਾਡੇ ਡਾਕਟਰਸ ਵੱਲੋਂ ਬਹੁਤ ਕੋਸ਼ਿਸ਼ ਕੀਤੀ ਗਈ। ਡਾਕਟਰ ਤੁਸ਼ਾਰ ਅਗਰਵਾਲ ਜੀ ਨੇ ਖੁਦ ਆਪ ਮੰਨ ਲਓ ਇਹ ਅੱਗੇ ਹੋ ਕੇ ਇਹਨਾਂ ਦੀ ਟਰੀਟਮੈਂਟ ਦੀ ਜ਼ਿੰਮੇਵਾਰੀ ਲਈ ਹੋਈ ਸੀ ਡਾਕਟਰ ਤੁਸ਼ਾਰ ਜੀ ਦੀ ਟੀਮ ਨੇ, ਪਰ ਸਮਾਂ ਸਮਾਂ ਸਮਰੱਥ ਹੈ ਜੀ। ਬਾਪੂ ਜੀ ਦਾ ਇੱਕ ਤਾਂ ਭਾਰ ਕਰੀਬ ਦੋ ਕੁਆਂਟਲ ਤੋਂ ਉੱਪਰ ਸੀਗਾ, ਸ਼ੂਗਰ ਕਰਕੇ ਬਾਡੀ ਤੇ ਜ਼ਖਮ ਬਹੁਤ ਸੀ, ਬੈਕ ਸਾਈਡ ਤੇ ਵੀ ਜ਼ਖਮ ਸੀ, ਲੱਤਾਂ ਤੇ ਵੀ, ਸਾਰੀਆਂ ਤੇ ਜ਼ਖਮ ਬਣੇ ਹੋਏ ਸੀ। ਫਿਰ ਜਿਵੇਂ ਡਾਕਟਰ ਨੇ ਦੱਸਿਆ ਵੀ ਬਾਡੀ ਦੇ ਵਿੱਚ ਸੈੱਲ ਵੀ ਨਹੀਂ ਸੀ ਪ੍ਰੋਪਰ ਬਣ ਰਿਹਾ, ਇਨਫੈਕਸ਼ਨ ਬਹੁਤ ਜ਼ਿਆਦਾ ਸੀਗੀ। ਇਹ ਸਾਰਾ ਕੁਝ ਅੱਜ ਬਾਪੂ ਜੀ ਨੂੰ ਦੀ ਮੌਤ ਦਾ ਕਾਰਨ ਬਣ ਗਿਆ। ਦੇਖੋ, ਬਾਪੂ ਜੀ ਦੇ ਦੋ ਬੇਟੇ ਸੀਗੇ, ਇੱਕ ਬੇਟੇ ਦੀ ਡੈਥ ਹੋ ਗਈ ਸੀ ਹਾਰਟ ਅਟੈਕ ਨਾਲ, ਇੱਕ ਬਾਹਰ ਆ ਮਨੀਲਾ 'ਚ, ਮਤਲਬ ਉਹ ਫੋਨ ਵੀ ਨਹੀਂ ਅਟੈਂਡ ਕਰ ਰਿਹਾ। ਉਹਨੂੰ ਵੀਡੀਓ ਭੇਜੀਆਂ, ਫੋਟੋ ਭੇਜੀਆਂ, ਦੇਖ ਰਿਹਾ, ਪਰ ਪਰ ਅੱਜ ਬਾਪੂ ਤਰਨਜੀਤ ਸਿੰਘ ਜੀ ਇਸ ਦੁਨੀਆ ਤੋਂ ਚਲੇ ਗਏ ਨੇ। ਅਰਦਾਸ ਕਰਿਓ ਬਾਪੂ ਜੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਪਿੱਛੇ ਮਾਤਾ ਵਿਚਾਰੀ ਉਹ ਵੀ ਬੌਕਰ, ਕੋਈ ਸਹਾਰਾ ਨਹੀਂ, ਇਕੱਲੀ ਹੋਈ ਆ, ਦੋਨੇ ਇੱਕ ਦੂਜੇ ਦੇ ਸਹਾਰੇ ਤੇ ਜਿਉਂਦੇ ਸੀ। ਬਾਪੂ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਪਹਿਲਾਂ ਰਾਗੀ ਸਿੰਘ ਸੀ, ਕੀਰਤਨੀਏ ਸੀਗੇ। ਉਸ ਤੋਂ ਬਾਅਦ ਜਦੋਂ ਸਰੀਰ ਜ਼ਿਆਦਾ ਬੋਝਲ ਹੋ ਗਿਆ, ਫਿਰ ਪਾਠ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ। ਅੱਜ supneya da ghar ਵਿੱਚ ਆਪਣੀ ਇਸ ਜੀਵਨ ਦੀ ਲੀਲਾ ਨੂੰ ਸਮਾਪਤ ਕਰਦੇ ਹੋਏ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਆਪ ਦਰਜ ਬਾਪੂ ਤਰਨਜੀਤ ਸਿੰਘ। ਵਾਹਿ ਖਾਲਸਾ, ਵਾਹਿ ਫਤਿਹ। ਨਹੀਂ ਵੀਰੇ, ਤੇਰੇ WhatsApp ਦੇ ਉੱਤੇ ਉਹਨਾਂ ਨੇ ਵੀਡੀਓ ਭੇਜੀਆਂ, ਏਡੇ ਏਡੇ ਜ਼ਖਮ ਹੋਏ ਹੋਏ ਆ ਢੂਈ ਤੇ ਉਹਨਾਂ ਦੇ। ਤੂੰ ਵੀਡੀਓ ਦੇਖ ਕੇ ਵੀ ਨੀਲਾ ਠੀਕਾ ਲੱਗ ਗਿਆ ਤਾਂ ਵੀ ਰਿਸਪੌਂਸ ਨਹੀਂ ਦਿੱਤਾ।
ਮਾਤਾ ਜੀ, ਵੀਰ ਜੀ ਦੇ ਮਾਤਾ ਜੀ। ਹਾਂਜੀ ਹਾਂਜੀ।
ਮਾਂ ਪਿਓ ਨਾਲ, ਮਾਂ ਪਿਓ ਤੋਂ ਥੋੜੀ ਵੀਰੇ ਦੂਰ ਹੋਈਦਾ ਯਾਰ। ਜੇ ਫੋਨ ਨਹੀਂ ਹੈਗਾ ਕਿਸੇ ਹੋਰ ਤੋਂ ਫੜ ਕੇ ਫੋਨ ਕਰ ਲੈ ਘਰੇ। ਤੂੰ ਮਨੀਲਾ ਬੈਠਾ ਵਾਂ, ਦੇਖ ਤੇਰੇ ਮਾਂ ਪਿਓ ਵਿਚਾਰੇ ਇੱਥੇ ਤੜਫਦੇ ਆ। ਪਿਓ ਦਾ ਸਾਰੀ ਢੂਈ ਗਲ ਗਈ ਸੀ, ਕੀੜੇ ਪੈ ਗਏ ਸੀ। ਹੁਣ ਇੱਥੇ ਸੰਸਥਾ 'ਚ ਲੈ ਕੇ ਆਏ ਸੀ, ਅੱਜ ਡੈਥ ਹੋ ਗਈ ਉਹਦੀ ਬਾਪੂ ਦੀ ਹੁਣੀ ਅੱਧਾ ਘੰਟਾ ਪਹਿਲਾਂ। ਹੁਣ ਤਾਂ ਜੀ ਉਹ ਮੈਂ ਬੋਡੀ ਦਿਖਾਉਣਾ ਤੁਹਾਨੂੰ।
ਅੰਦਰ ਕਰ ਦੋ ਫੋਨ। ਆ ਜੀ, ਇੱਧਰ ਆ ਜੀ।
ਕੀ ਤੇਰਾ ਨਾਂ ਕੀ ਆ ਵੀਰੇ?
ਜੀ ਰੱਖੋ।
ਇੰਦਰਜੀਤ ਸਿੰਘ। ਕਿੰਨੇ ਸਾਲ ਹੋ ਗਏ ਤੈਨੂੰ ਮਨੀਲਾ ਆਏ ਨੂੰ? ਹਾਂਜੀ, ਸੱਤ ਸਾਲ ਹੋ ਗਏ।
ਆ ਰਿਹਾ।
ਤੇ ਸੱਤਾਂ ਸਾਲਾਂ ਦੇ ਵਿੱਚ ਵੀਰੇ ਤੂੰ ਕਿੰਨੀ ਵਾਰੀ ਪੈਸੇ ਭੇਜੇ ਮਾਂ ਪਿਓ ਨੂੰ? ਇੱਕ ਵਾਰੀ ਪੈਸੇ ਭੇਜੇ ਤੂੰ ਸੱਤਾਂ ਸਾਲਾਂ 'ਚ ਆਪਣੇ ਮਾਂ ਪਿਓ ਨੂੰ, ਹੈ? ਜਿਨ੍ਹਾਂ ਨੇ ਤੈਨੂੰ ਜੰਮਿਆ, ਪਾਲਿਆ, ਪੜ੍ਹਾਇਆ, ਉਹਨਾਂ ਲਈ ਤੂੰ ਸੱਤਾਂ ਸਾਲਾਂ 'ਚ ਇੱਕ ਵਾਰੀ ਪੈਸੇ ਭੇਜ ਸਕਿਆ। ਉਹ ਲੋਕਾਂ ਤੋਂ ਮੰਗ ਮੰਗ ਕੇ ਰੋਟੀ ਖਾਂਦੇ, ਕਿਵੇਂ ਸਮਾਂ ਬਤੀਤ ਕਰਦੇ ਆ, ਤੈਨੂੰ ਜਮੇ ਯਾਦ ਨਹੀਂ ਆਈ ਉਹਨਾਂ ਦੀ? ਤੇਰੇ ਹੁੰਦਿਆਂ ਸੁੰਦਿਆਂ ਪੁੱਤ ਦੇ ਆਪਣੀ ਮਾਂ ਪਿਓ ਨੂੰ ਤੂੰ ਲਵਾਰਸ ਕਰਤਾ ਯਾਰ। ਮਾਂ ਆਇਓ, ਇੱਕ ਮਿੰਟ ਆਇਓ।
ਤੇਰੀ ਵਿਚਾਰਾ ਬਾਹਰ ਲਾਈ ਵਿਚਾਰਾ ਨੇ।
ਤੁਹਾਡਾ ਨਾਮ ਆ ਸੁਰਿੰਦਰ ਕੌਰ ਆ?
ਹਾਂਜੀ, ਉਧਰ ਉਹ ਰੱਜੀ ਵੀ ਕਹਿੰਦੇ, ਸੁੰਦਰ ਕੌਰ ਵੀ ਕਹਿੰਦੇ, ਕੱਚਾ ਵੀ।
ਹੈਂ?
ਉਧਰ ਰੱਜੀ ਵੀ ਕਹਿੰਦੇ ਆ।
ਰੱਜੀ ਵੀ ਕਹਿੰਦੇ। ਆਜੋ ਮਾਂ, ਅੱਗੇ ਆਜੋ।
ਤੇਰਾ ਪੁੱਤ ਇਲਾਜ ਕਰਾਇਆ ਤੂੰ ਥੋੜਾ ਇੱਕ ਦੇ ਇੱਕ ਦਿਨ ਰਾਤ ਤੁਸੀਂ ਕਰ ਦਿੱਤੀ ਆ।
ਨਹੀਂ ਮਾਂ, ਅਸੀਂ ਤਾਂ ਕੌਣ ਇਲਾਜ ਕਰਾਉਣ ਵਾਲਾ, ਜੇ ਬਾਪੂ ਬਚਦਾ ਤਾਂ ਹੀ ਸੀ ਸਾਡੇ ਇਲਾਜ ਦਾ ਤਾਂ ਫਾਇਦਾ।
ਏਸੀ ਤੇ ਇਸੇ ਕਰਕੇ ਪੁੱਤ ਲੈ ਕੇ ਆਏ ਸੀ ਚੱਲ।
ਇੱਕ ਕੁਰਸੀ ਦਿਓ ਭੈਣੇ ਬੈਠਣ ਨੂੰ।
ਹਾਂ, ਚੱਲ ਠੀਕ ਹੋ ਜਾਣਾ ਚੱਲ।
ਮਾਂ, ਤੇਰੇ ਮੁੰਡੇ ਨਾਲ ਗੱਲ ਹੋਈ ਨੂੰ ਤੇਰਾ ਕਿੰਨੇ ਸਾਲ ਹੋ ਗਏ?
ਉਹ ਤਾਂ ਹੋ ਗਿਆ, ਸਾਲ ਹੀ ਹੋ ਗਿਆ ਗੱਲ ਕੀਤੀ ਨੂੰ।
ਸਾਲ ਗੱਲ ਹੋ ਗਈ ਕੀਤੀ ਨੂੰ।
ਹਾਂਜੀ ਹਾਂਜੀ।
ਮਾਂ, ਕਦੇ ਪੈਸੇ ਭੇਜੇ ਨੇ ਤੈਨੂੰ?
ਇੱਕ ਵਾਰੀ ਭੇਜੇ ਬਸ।
ਸੱਤਾਂ ਸਾਲਾਂ 'ਚ ਇੱਕ ਵਾਰੀ ਪੈਸੇ ਭੇਜੇ?
ਜਦੋਂ ਮੇਲਾ ਸੀ ਬਾਬੇ ਨਾਨਕ ਦਾ ਬਸ।
ਬਾਬੇ ਨਾਨਕ ਦੇ ਮੇਲੇ ਤੇ ਭੇਜੇ ਸੀ।
ਹਾਂਜੀ, ਵੱਡਾ ਮੇਲਾ ਨਹੀਂ ਜਿਹੜਾ ਸੀ, ਹੋਰ ਉਹਦੇ ਭੇਜੇ ਬਸ ਇਹਨੇ ਪੈਸੇ।
ਹਾਂ। ਮਾਂ, ਕਿੰਨਾ ਪੜਾਇਆ ਸੀ ਤੂੰ ਇਹਨੂੰ?
ਪਾਠੂ ਕਰਾਈ ਅਸੀਂ ਇਹਨੂੰ।
ਪਲੱਸ ਟੂ ਕਰਾਈ ਇਹਨੂੰ।
ਹਾਂਜੀ।
ਤੇ ਮਾਂ, ਪਲੱਸ ਟੂ ਕਰਕੇ ਫਿਰ ਕਿੰਨੇ ਸਾਲ ਬਾਅਦ ਗਿਆ ਉੱਥੇ ਬਾਹਰ?
ਇੰਨਾ ਹੁਣ ਚੇਤਾ ਨਹੀਂ ਪੁੱਤ ਹੈਗਾ।
ਆ ਲੈ ਮਾਂ, ਤੇਰਾ ਮੁੰਡਾ ਆ ਗਿਆ।
ਡੈਡੀ ਮੁੱਕ ਗਿਆ, ਲੈ ਲਾ ਹੁਣ ਵੀ ਤਾਂ ਪਿਓ ਲੈਣਾ। ਮੈਂ ਹੁਣ ਵੀ ਤਾਂ ਪਿਓ ਨੂੰ ਦੇਖਣ ਸਾਰੀ ਉਮਰ ਉਹਨੇ ਇੱਥੇ ਜੋਗਾ ਰਹਿ, ਹੁਣ ਪਿਓ ਨੂੰ ਤੂੰ ਮੁੱਕ ਗਿਆ ਪਿਓ ਤੇਰਾ। ਮੈਂ ਤੈਨੂੰ ਇੰਨੇ ਫੋਨ ਲਾ, ਮੇਰੇ ਪਿਓ ਨੂੰ ਦੇਖ ਲਾੜ ਕੇ ਤੈਨੂੰ ਉਡੀਕਦਾ ਹੀ ਮਰ ਗਿਆ। ਐ ਤੇਰੀ ਸ਼ਰਮ ਨਾ ਆਈ, ਉਹਨੇ ਪਿਓ ਨੂੰ ਇੱਕ ਵਾਰੀ ਤੇ ਵੇਖ ਲੈਂਦਾ ਆਣ ਕੇ। ਕਿੱਥੇ ਲੈ ਲੈ ਕੇ ਧੱਕੇ ਫਿਰਦੀ ਰਵੇ, ਉੱਥੇ ਇਲਾਜ ਕਰਾਇਆ, ਦੋ ਮਹੀਨੇ ਹੋ ਗਏ। ਅੱਜ ਇਧਰ ਵੇ ਪੁੱਤ ਜੀ ਨੇ ਲੈ ਕੇ ਆਏ, ਉਹਨੇ ਇੰਨਾ ਇਲਾਜ ਕੀਤਾ ਇਹਦੇ ਪੁੱਤ ਨੇ। ਹਾਏ। ਇੰਨੇ ਜੱਗ ਬਚਾਉਂਦੇ ਸੀ, ਇਹਨੇ ਪੱਟੀਆਂ ਕਰਨੀਆਂ ਇਹਨਾਂ ਨੇ ਵਿਚਾਰਿਆਂ ਨੇ।
ਇਹਦਾ ਕੀ ਨਾਮ ਆ?
ਇੰਦਰਜੀਤ।
ਇੰਦਰਜੀਤ, ਮੇਰੇ ਛੋਟੇ ਭਰਾ ਦਾ ਨਾਮ ਵੀ ਇੰਦਰਜੀਤ ਆ। ਜੇ ਤੂੰ ਮੇਰੇ ਕੋਲੇ ਹੁੰਦਾ ਨਾ, ਮੈਂ ਤੈਨੂੰ ਦੱਸਦਾ ਵੀ ਇੱਕ ਮਾਂ ਨੂੰ ਛੱਡ ਕੇ, ਪਿਓ ਨੂੰ ਛੱਡ ਕੇ ਕਿਵੇਂ ਭੱਜੀਦਾ ਵਾ। ਤੂੰ ਕਿੱਡੀ ਮਾੜੀ ਗੱਲ ਕੀਤੀ। ਅੱਜ ਤੇਰਾ ਬਾਪੂ ਜਿਹੜੀ ਤਕਲੀਫ ਨਾਲ ਉਹਦੀ ਮੌਤ ਹੋਈ ਆ ਨਾ, ਉਹ ਬਹੁਤ ਦੁਖਦਾਈ ਸੀ। ਮਰਨਾ ਤਾਂ ਸਾਰਿਆਂ ਨੇ ਹੀ ਆ ਬਾਈ, ਅਸੀਂ ਵੀ ਮਰਨਾ, ਤੁਸੀਂ ਵੀ ਮਰਨਾ, ਮਾਂ ਪਿਓ ਨੇ ਵੀ ਮਰਨਾ।
ਪਿਓ ਨੂੰ ਤੂੰ ਦੇਖ ਲੈਂਦਾ ਆਣ ਕੇ, ਉਹਨੇ ਵਿਚਾਰਾ ਮਿੱਟੀ ਪੈ ਗਿਆ, ਹੁਣ ਪਤਾ ਕੀ ਦੇਖਣਾ ਕੀ ਗੱਲ ਕਰੂੰਗਾ।
ਇੱਧਰ ਗੱਲ ਕਰ ਲਾ, ਉੱਧਰ ਗੱਲ ਬਾਅਦ ਚ ਕਰ ਲਈ ਹੁਣ।
ਪਿਓ ਮੈਨੂੰ ਦੇਖ ਲੈ, ਪਿਓ ਨੂੰ ਮੁੱਕ ਗਿਆ, ਹੁਣ ਕਿੱਥੋਂ ਲੈਣਾ ਪਿਓ? ਉਹ ਕਹਿੰਦਾ ਡੀਕੀ ਨਾ ਮੈਨੂੰ ਦਾਗ ਦੇਰੀ ਚੁੱਪ ਕਰਕੇ, ਕਹਿੰਦਾ ਏਦਾਂ ਨਹੀਂ ਗਿਆ।
ਇੱਧਰ ਦੇਖ ਲੈ ਹੁਣ ਵੀਰੇ, ਹੁਣ ਕਿੱਧਰ ਦੇਖੀ ਜਾਂਦਾ? ਮਾਂ ਵੱਲ ਤਾਂ ਗੱਲ ਕਰ ਲੈ ਦੇਖ ਕੇ।
ਕਹਿੰਦਾ ਮੈਨੂੰ ਡੀਕੀ ਨਾ, ਕਹਿੰਦਾ ਮੈਨੂੰ ਦਾਗ ਦੇ ਦੀ, ਮੁੰਡੇ ਨੂੰ ਨਾ ਡੀਕੀ, ਤੈਨੂੰ ਡੀਕਦਾ ਹੀ ਮਰ ਗਿਆ।
ਨਾ ਮਾਂ, ਨਾ ਨਾ ਮਾਂ, ਨਾ ਨਾ ਮਾਂ, ਨਾ।
ਇਹਨੇ ਮੇਰੀ ਅਰਦਾਸ ਹੈ। ਹਾਏ ਰੱਬਾ, ਇਹਦੀ ਅਰਦਾਸ ਕੀਤੀ ਮੇਰੇ ਆਦਮੀ ਨੇ ਹੋ ਗਈ ਹੈ।
ਇੰਦਰਜੀਤ ਸਿੰਘ, ਕੋਈ ਮਾੜੀ ਮੋਟੀ ਹੈ ਤੈਨੂੰ ਵੀ ਬਾਪ ਤੇਰਾ ਉਡੀਕਦਾ ਹੀ ਮਰ ਗਿਆ ਤੈਨੂੰ?
ਹਾਏ ਰੱਬਾ ਮੇਰਿਆ, ਹਾਏ ਮੇਰੇ ਰੱਬਾ, ਕਿੱਥੇ ਕਿੱਥੇ ਲੈ ਕੇ ਗਈ ਮੈਨੂੰ ਮੇਰਾ ਬਾਜ ਇਹਨੂੰ
ਭਾਜੀ ਭਾਜੀ ਕਿ ਆਉਣਾ
ਹਾਂ ਹਾਂ, ਮੈਂ ਵੀ ਕਿੱਥੇ ਤੂੰ ਲੈ ਕੇ ਫਿਰਦਾ ਰਿਹਾ ਸਾਡੇ ਅੰਕਲ ਨੂੰ?
ਬਸ ਮਾਂ ਬਸ, ਚੁੱਪ ਕਰ, ਚੁੱਪ ਕਰ ਜਾ, ਗੱਲ ਕਰ ਉਹਦੇ ਨਾਲ।
ਹਾਂ ਹਾਂ।
ਇੱਕ ਮਿੰਟ, ਇੱਕ ਮਿੰਟ, ਗੱਲ ਸੁਣ, ਗੱਲ ਸੁਣੀ, ਗੱਲ ਕਰੀਏ ਆਪਾਂ, ਗੱਲ ਕਰੀਏ। ਹਾਂਜੀ ਵੀਰ ਜੀ, ਹਾਂਜੀ, ਕੀ ਕਹਿੰਦੇ?
ਮੈਂ ਕਿਹਾ ਭਾਜੀ, ਮੈਂ ਕਹਿੰਦਾ ਸੀ ਭਾਜੀ ਨੂੰ ਪੁੱਛੋ ਜੇ ਆਉਣਾ ਚਾਹੁੰਦੇ, ਕਿਸੇ ਤਰ੍ਹਾਂ ਆਪਾਂ ਕਰਕੇ ਇਹਨੂੰ ਭੇਜ ਸਕਦੇ ਆ ਵੀ ਜੇ ਬਾਪੂ ਨੂੰ ਕਹਿਣਾ ਹੀ ਆਪਾਂ ਨਾ।
ਹਾਂ ਹਾਂ ਬਿਲਕੁਲ ਵੀਰੇ, ਅਸੀਂ ਤਾਂ ਆਪ ਕਹਿੰਦੇ ਅਸੀਂ ਬੋਡੀ ਇੱਥੇ ਫਰਿੱਜ 'ਚ ਰੱਖ ਲਾਂਗੇ ਇੱਕ ਦੋ ਦਿਨ, ਜੇ ਆ ਕੇ ਆਪ ਸੰਸਕਾਰ ਕਰ ਦੇਵੇ ਆਪਣੇ ਬਾਪ ਦਾ ਤਾਂ ਬਹੁਤ ਧੰਨਵਾਦ ਹੋਊ ਇਹਦਾ।
ਹਾਂਜੀ, ਆਪ ਕਰਿਓ ਗੱਲ।
ਹਾਂ ਵੀਰੇ ਇੰਦਰਜੀਤ, ਆਵੇਂਗਾ ਤੂੰ ਹੁਣ? ਤੇਰੀ ਟਿਕਟ ਇਹ ਵੀਰ ਇਕੱਠੇ ਹੋ ਕੇ ਲਾ ਦੇਣਗੇ, ਖਰਚਾ ਟਿਕਟ ਦਾ ਕਰ ਦੇਣਗੇ ਆਉਣ ਜਾਣ ਦਾ ਤੇਰਾ। ਆ ਜਾਏਗਾ?
ਜਾਣਾ ਆ ਤੁਸੀਂ? ਘਰ ਸਲਾਹ ਕਰਾਂ ਕਰ ਲੈਣਾ। ਆਓ, ਕੀ ਕਰਨੀ ਆ, ਪੁੱਛ ਲਓ ਤੇ।
ਕਿਹਦੇ ਨਾਲ ਸਲਾਹ ਕਰਨੀ ਆ?
ਓਏ ਘਰ ਵਾਲੀ ਨਾ ਪਵੇ। ਭਾਜੀ, ਉਹਦੀ ਵਾਈਫ ਹੈ ਇੱਥੇ ਫਿਲੀਪੀਨੋ ਜਿੱਦਾਂ।
ਅੱਛਾ
ਹਾਂਜੀ, ਵੈਸੇ ਅਸੀਂ ਪਹਿਲਾਂ ਗੱਲ ਕੀਤੀ ਸੀ ਉਹਨਾਂ, ਉਹ ਕਹਿੰਦੇ ਸੀ ਕੋਈ ਨਹੀਂ, ਉਹਨੇ ਮਿਲਾਇਆ ਸਾਨੂੰ। ਮੈਂ ਉਹਨਾਂ ਫੋਨ ਤੇ ਗੱਲ ਕਰਦਾ ਸੀ ਜਦੋਂ ਕਹਿੰਦੇ ਮੈਂ ਇੰਡੀਆ ਸੀ ਤੁਹਾਡੇ ਕੋਲ ਜਦੋਂ ਥੋੜ੍ਹੇ ਚਿਰ ਪਹਿਲਾਂ।
ਅੱਛਾ ਅੱਛਾ ਜੀ,
ਹਾਂਜੀ,
ਪਹਿਲਾਂ ਤਾਂ ਬਹੁਤ ਸ਼ੁਕਰੀਆ ਵੀਰ ਜੀ। ਤੁਹਾਡਾ ਕੀ ਨਾਮ ਆ?
ਮੇਰਾ ਨਾਮ ਚਰਨਜੀਤ ਹੈ ਭਾਜੀ, ਹੈਪੀ ਹੈ ਭਾਜੀ।
ਚਰਨਜੀਤ ਬਾਈ, ਸ਼ੁਕਰੀਆ ਤੇਰਾ ਬਹੁਤ, ਤੂੰ ਜਾ ਕੇ ਇਹਨਾਂ ਨੂੰ ਲੱਭਿਆ, ਲੱਭ ਕੇ ਇਹਨਾਂ ਨੂੰ ਮਿਲਾਇਆ। ਅੱਜ ਆਪਣੀ ਘੱਟੋ ਘੱਟ ਮਾਂ ਦੇ ਦਰਸ਼ਨ ਕਰ ਲਏ, ਹੁਣ ਪਿਓ ਦੇ ਵੀ ਦਰਸ਼ਨ ਕਰ ਲੂ। ਜੇ ਇਹਦੇ ਕਰਮਾਂ 'ਚ ਹੋਇਆ ਤਾਂ ਇਹਨੂੰ ਇੱਥੇ ਭੇਜ ਦਿਓ, ਆਪਦੇ ਪਿਓ ਦੇ ਆਪਣੇ ਹੱਥੀਂ ਮਿੱਟੀ ਨੂੰ ਮਿੱਟੀ ਨਾਲ ਮਿਲਾ ਦੂਗਾ।
ਹਾਂਜੀ, ਇਹੀ ਉਹੀ
ਨੀਂਦ ਸਾਰੀ ਉਮਰ ਟੁੱਟ ਜਾਣਾ ਸਾਡੇ ਨਾਲ ਉਹਨੇ।
ਉਹਦੇ ਫਿਲੀਪੀਨੋ ਜਿਹੜੀ ਵਾਈਫ ਆ, ਉਹਨੂੰ ਅਹ, ਬੋਲਦਾ ਆ ਮੈਨੂੰ ਕਿਉਂ ਲੈ ਕੇ ਆਏ।
ਅੱਛਾ, ਇਹ ਲੜਦਾ ਉਹਦੇ ਨਾਲ?
ਮੈਂ ਇਹ ਰਹਿਣ ਦੇ ਬਾਬਾ ਨੂੰ ਚੱਲੀ ਅਸੀਂ, ਇਹਨੂੰ ਰਹਿਣ ਦੇ ਇੱਥੇ
ਹਾਂਜੀ, ਇਹ ਲੜਦਾ, ਉਹ ਹਜੇ ਚੰਗੇ ਆ।
ਅੱਛਾ, ਉਹ ਆਪਦੀ ਘਰ ਵਾਲੀ ਨਾਲ ਲੜ ਰਿਹਾ ਵੀ ਤੂੰ ਇਹਨਾਂ ਨੂੰ ਕਾਹਤੋਂ ਲੈ ਕੇ ਆਈ ਹੈ ਇੱਥੇ।
ਰਹਿਣ ਦੇ।
ਹਾਂਜੀ
ਹੈਪੀ, ਰਹਿਣ ਦੇ ਪੁੱਤ, ਰਹਿਣ ਦੇ, ਰਹਿਣ ਦੇ।
ਹਾਂਜੀ। ਨਹੀਂ ਨਹੀਂ, ਕੋਈ ਨਹੀਂ ਮਾਸੀ, ਕਰ
ਨਹੀਂ ਨਹੀਂ ਯਾਰ, ਤੇਰੇ ਮਾਸੜ ਨੇ ਕਿਹਾ ਸੀ ਇਹਨੂੰ ਇਹਨੂੰ ਸੱਦਣਾ ਨਹੀਂ, ਦਾਗ ਹੀ ਮੈਨੇ ਆਈ ਦਾਗ ਨਹੀਂ ਇੱਕ ਦੋਵਣਾ। ਉਹਨੇ ਮੰਨ ਲੱਗੇ ਨੇ ਕਿਹਾ ਸੀ।
ਚਾਹੁੰਦਾ ਆ, ਉਹ ਕਹਿੰਦਾ ਮੈਂ ਜਾਣਾ ਚਾਹੁੰਦਾ ਆ।
ਚਾਹੁੰਦਾ ਉਹ ਤਾਂ ਕਹਿੰਦਾ ਮੈਂ ਵਹੁਟੀ ਨੂੰ ਪੁੱਛ ਲੈਣਾ।
ਉਹ ਉਹ ਤਾਂ ਆਪਸੀ ਗੱਲ ਕਰ ਲੈਂਦੇ,
ਫੇਰ ਮੁੜ ਕੇ ਚਲਾ ਗਿਆ, ਮੈਂ ਕਿੱਥੇ ਤੁਰੀ ਫਿਰੂੰਗੀ?
ਜਾਣਾ ਚਾਹੁੰਦਾ ਕਹਿੰਦਾ।
ਮੁੜ ਕੇ ਮੇਰੇ ਨਾਲ ਲੜੂਗਾ, ਕੀ ਫਾਇਦਾ ਮੁੜ ਕੇ।
ਕੋਈ ਨਾ ਮਾਂ, ਆਪਾਂ ਗੱਲ ਕਰਦੇ ਹਾਂ ਕੋਈ।
ਨਹੀਂ ਨਹੀਂ, ਕੋਈ ਨੀ, ਕੋਈ ਨਹੀਂ, ਦੇਖ ਲੈਂਦੇ ਭਾਜੀ ਕੀ ਕਹਿੰਦੇ ਆ, ਫਿਰ ਦੱਸ ਦਾਂਗੇ।
ਠੀਕ ਹੈ ਚਰਨਜੀਤ ਵੀਰੇ, ਤੁਸੀਂ ਪਤਾ ਕਰਕੇ ਦੱਸਿਓ। ਦੇਖੋ, ਸੱਤ ਸਾਲਾਂ ਦੇ ਵਿੱਚ ਪੁੱਤ ਇੱਕ ਵਾਰ ਵੀ ਪਿੱਛੇ ਮੁੜ ਕੇ ਨਹੀਂ ਆਇਆ। ਉੱਥੇ ਫਿਲਪੀਨ ਦੇ ਵਿੱਚ ਉੱਥੇ ਦੀ ਕੁੜੀ ਨਾਲ ਹੀ, ਫਿਲਪੀਨ ਦੀ ਕੁੜੀ ਦੇ ਨਾਲ ਹੀ ਵਿਆਹ ਕਰਾ ਲਿਆ। ਫਿਲਪੀਨ ਦੀ ਕੁੜੀ ਨੂੰ ਹੁਣ ਸਾਡੇ ਜਿਹੜੇ ਮਾਤਾ ਜੀ ਦੇ ਰਿਸ਼ਤੇਦਾਰ ਨੇ, ਉਹਨਾਂ ਨੇ ਅਪਰੋਚ ਕੀਤੀ, ਦੱਸਿਆ ਵੀ ਇਹਦੇ ਪਿਓ ਦੀ ਡੈਥ ਹੋ ਗਈ ਆ, ਵੀ ਇਹਦੀ ਗੱਲ ਕਰਾਉਣੀ ਹੈ ਘਰੇ। ਉਹਨੇ ਇਜਾਜ਼ਤ ਦਿੱਤੀ, ਕਹਿੰਦੀ ਚਲੋ ਕਰਾ ਦਿਓ। ਨਾਲ ਕੰਮ ਤੇ ਲੈ ਕੇ ਗਈ ਉਹਨਾਂ ਨੂੰ ਵੀ ਉਹ ਫਲਾਣੇ ਥਾਂ ਤੇ ਕੰਮ ਕਰਦਾ, ਮੈਂ ਤੁਹਾਡੇ ਨਾਲ ਚੱਲਦੀ ਹਾਂ। ਉਲਟਾ ਉਹਦੇ ਨਾਲ ਵੀ ਉਹ ਲੜ ਰਿਹਾ ਵੀ ਤੂੰ ਇਹਨਾਂ ਨੂੰ ਇੱਥੇ ਕਾਹਤੋਂ ਲੈ ਕੇ ਆਈ ਹੈ ਮੇਰੇ ਕੰਮ ਤੇ।
ਮੈਂ ਤਾਂ ਕਹਿੰਦੀ ਆ ਮੈਂ ਵੀ ਨਾਲ ਹੀ ਮੁੱਕ ਜਾਂਦੀ ਆ।
ਨਾ ਮਾਂ, ਇਹ ਤਾਂ ਜਿੰਨੇ ਸਵਾਸ ਲਿਖੇ ਉਹਨੇ ਪੂਰੇ ਕਰਨੇ ਹੀ ਆ ਮਾਂ ਆਪਾਂ।
ਮੇਰੇ ਮਾਂ ਵਾਰਸੇ ਸੋਹਣੀਆਂ ਗੱਲਾਂ ਲੱਗ ਪਿਆ ਕਰਨ। ਪਤਾ ਕੀ
ਹੂੰ ਮੈਨੂੰ ਤਾਂ ਆਪ ਸੀ ਹੁਣ ਬਾਪੂ ਪਿੱਛੇ ਮੁੜਿਆ ਵੀ ਚਲੋ ਤਕੜਾ ਹੋ ਜਾਊਗਾ ਹੁਣ।
ਪਤਾ ਨੀ ਕੀ ਦਿਲ ਦੇ ਵਿੱਚ ਆਈ, ਇਕੱਲੀ ਰਹਿ ਗਈ ਉਹਨਾਂ ਨੇ।
ਆਪਦੇ ਕੀ ਕਹਿੰਦਾ ਸੀ ਮੁੰਡੇ ਵਾਸਤੇ ਵੀ ਨਹੀਂ ਕਰਨਾ ਉਹਨੂੰ, ਬੁਲਾਉਣਾ ਨਹੀਂ ਉਹਨੂੰ ਸੰਸਕਾਰ ਤੇ?
ਨਹੀਂ, ਕਹਿੰਦਾ ਦਾਗ ਇਹਨੇ ਨੀ ਦੇਣਾ, ਉੱਥੇ ਮੁੰਡਾ ਹੀ ਬਣਾਇਆ ਉਹ ਜਿਹੜਾ ਰਾਮ ਸਾਡੇ ਆਇਆ ਸੀਗਾ, ਕਹਿੰਦਾ ਉਹ ਦਾਗ ਦਊਗਾ।
ਅੱਛਾ, ਵਾਹ ਜੀ। ਦੇਖੋ, ਇੱਕ ਪਿਓ ਆਪਦੇ ਪੁੱਤ ਨੂੰ ਮਰਨ ਤੋਂ ਪਹਿਲਾਂ ਕਹਿ ਕੇ ਗਿਆ ਵੀ ਉਹ ਦਾਗ ਵੀ ਨਾ ਦੇਵੇ ਮੈਨੂੰ। ਸਾਡੇ ਰਿਸ਼ਤੇ ਕਿੱਦਾਂ ਦੇ ਹੋਈ ਜਾਂਦੇ ਅੱਜ ਕੱਲ੍ਹ। ਮਾਤਾ ਦੇ ਦੋ ਪੁੱਤ ਸੀ, ਇੱਕ ਫਿਲ- ਉੱਥੇ ਬੈਠਾ ਵਾ ਮਨੀਲਾ ਦੇ ਵਿੱਚ ਤੇ ਇੱਕ ਮੁੱਕ ਗਿਆ ਮਾਤਾ ਦਾ ਮੁੰਡਾ, ਹਾਰਟ ਅਟੈਕ ਹੋ ਗਿਆ ਸੀ।
ਇੱਕ ਮੁੱਕ ਗਿਆ।
ਤੇ ਬਾਪੂ ਸਾਰੀ ਉਮਰ ਗੁਰੂ ਘਰਾਂ ਦੇ ਵਿੱਚ ਸੇਵਾ ਕਰਦਾ ਰਿਹਾ ਤੇ ਅਖੀਰ
ਮੈਂ ਤਾਂ ਪਾਠ ਕਰਕੇ ਰੋਟੀ ਇਹਨੇ ਖਾਣੀ ਕਦੀ, ਚਾਹ ਨਾ ਪੀਣੀ ਕਦੀ ਇਹਨੇ। ਜਿੰਨਾ ਮਰਜੀ ਬਿਮਾਰ ਹੋਣਾ, ਕਹਿੰਦਾ ਮੈਂ ਪਹਿਲਾਂ ਪਾਠ ਕਰਨਾ ਫੇਰ ਚਾਹ ਪੀਣੀ, ਮੈਂ ਏਦਾਂ ਕਹਿੰਦਾ ਹੁੰਦਾ ਸੀਗਾ।
ਤੇ ਕਰਮਾਂ ਦਾ ਕੁਛ ਐਸਾ ਸੀਗਾ, ਇੰਨੀ ਗੁਰੂ ਦੀ ਸੇਵਾ ਵੀ ਕੀਤੀ, ਬੱਚੇ ਵੀ ਸੀਗੇ, ਬੱਚੇ ਵੀ ਪਾਲੇ, ਸਭ ਕੁਝ ਹੋਣ ਦੇ ਬਾਵਜੂਦ ਵੀ ਬਾਪੂ ਨੂੰ ਸੁੱਖ ਨਹੀਂ ਮਿਲਿਆ।
ਮੈਂ ਤਾਂ ਇੱਥੇ ਵੀ ਡਾਕਟਰ ਸਾਹਿਬ ਸਵੇਰੇ ਤੜਕੇ ਚਾਰ ਵਜੇ ਗਈ, ਮੈਂ ਕਿਹਾ ਚੱਲ ਮੁੰਡੇ ਚੱਲ ਲੱਗੇ ਹੋਏ, ਆਂਟੀ ਤੂੰ ਜਾ ਗੁਰਦੁਆਰੇ ਜਾਣਾ ਨੇ ਹੌਸਲਾ ਦਿੱਤਾ, ਤੂੰ ਜਾ ਉੱਥੇ ਜਾ ਕੇ ਬਹਿ ਜਾ। ਉੱਥੇ ਮੇਰਾ ਮੇਰਾ ਮਨ ਨਾ ਟਿਕੇ।
ਹੁਣ ਹੌਸਲਾ ਰੱਖੋ। ਹੁਣ ਤਾਂ ਮਾਂ ਮੇਰੀ ਜਿਹੜਾ ਹੁਣ ਅਸੀਂ ਦੇਖੋ ਇੱਥੇ ਆ ਕੇ ਉਹਨਾਂ ਦੇ ਸਵਾਸ ਪੂਰੇ ਹੋਣੇ ਸੀ। ਬਸ ਐ ਨਾ ਸੋਚ, ਘਰੇ ਪਈ ਸੀ ਕਿੰਨੀ ਮਾੜੀ ਹਾਲਤ ਸੀ। ਮਹਾਰਾਜ ਨੇ ਇੱਥੇ ਆ ਕੇ ਉਹਨਾਂ ਨੂੰ ਜਿਹੜੇ ਆ ਆਹ ਜਿਹੜੇ ਦਿਨ ਸੁੱਖ ਦੇ ਮਿਲ ਗਏ, ਥੋੜੀ ਤਕਲੀਫ ਘਟ ਗਈ।
ਬਹੁਤ ਜ਼ਿਆਦਾ ਹਾਲ ਖਰਾਬ ਸੀ।
ਮਾਂ ਘਬਰਾ ਨਾ, ਤਕੜੀ ਹੋ, ਹੌਸਲਾ ਰੱਖ ਮਾਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਤਰਨਜੀਤ ਸਿੰਘ ਜੀ ਸਾਡੇ ਕੋਲੇ ਸੁਲਤਾਨਪੁਰ ਲੋਧੀ ਤੋਂ ਲੈ ਕੇ ਆਏ। ਅੱਜ ਸਵੇਰਿਓਂ ਬਾਪੂ ਜੀ ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰਦੇ ਹੋਏ ਇਸ ਦੁਨੀਆ ਤੋਂ ਚਲੇ ਗਏ। ਡੈਥ ਹੋਣ ਤੋਂ ਬਾਅਦ ਤੁਰੰਤ ਬਾਪੂ ਜੀ ਦੇ ਸਾਲੀ ਦਾ ਬੇਟਾ, ਮਾਤਾ ਜੀ ਦੀ ਭੈਣ ਦਾ ਬੇਟਾ, ਉੱਥੇ ਮਨੀਲਾ ਦੇ ਵਿੱਚ ਹੀ ਆ ਉਹ ਵੀ, ਉਹ ਲੱਭ ਕੇ ਉਹਨਾਂ ਦੇ ਘਰੇ ਪਹੁੰਚਦਾ, ਘਰ ਮਨੀਲਾ। ਉੱਥੇ ਜਾ ਕੇ ਉਹ ਜਿਹੜੀ ਉੱਥੋਂ ਦੀ ਮਨੀਲਾ ਦੀ ਕੁੜੀ ਆ ਫਿਲਪੀਨ ਦੀ, ਉਹਨੂੰ ਦੱਸਦਾ ਵੀ ਇਹਦੇ ਤੇਰੇ ਘਰ ਵਾਲੇ ਦੇ ਡੈਡੀ ਦੀ ਡੈਥ ਹੋ ਗਈ ਆ, ਵੀ ਉਹਦੀ ਉਹਨਾਂ ਨਾਲ ਗੱਲ ਕਰਾਉਣੀ ਆ। ਉਹ ਲੇਡੀਜ਼ ਉਹਨੂੰ ਕੰਮ ਤੇ ਜਿੱਥੇ ਉਹ ਕੰਮ ਕਰਦਾ ਉਹਨਾਂ ਨੂੰ ਨਾਲ ਲੈ ਕੇ ਉੱਥੇ ਕੰਮ ਤੇ ਜਾਂਦੀ ਆ। ਜਾ ਕੇ ਉਹ ਵੀਡੀਓ ਕਾਲ ਤੇ ਗੱਲ ਕਰਾਉਂਦਾ ਤੇ ਉਹ ਬੰਦਾ ਮਾਤਾ ਦਾ ਬੇਟਾ ਇੰਦਰਜੀਤ, ਬਾਪੂ ਦਾ ਬੇਟਾ ਇੰਦਰਜੀਤ ਆਪਣੇ ਘਰ ਵਾਲੀ ਨਾਲ ਗੁੱਸਾ ਕਰਦਾ ਵੀ ਤੂੰ ਇਹਨਾਂ ਨੂੰ ਇੱਥੇ ਕਾਹਤੋਂ ਲੈ ਕੇ ਆਈ ਆ। ਮੈਂ ਉਹਨੂੰ ਵੀਡੀਓ ਤੇ ਦੱਸ ਰਿਹਾ ਵੀ ਵੀਰੇ ਤੇਰੇ ਡੈਡੀ ਦੀ ਡੈਥ ਹੋ ਗਈ ਆ, ਵੀ ਬੜੀ ਦੁੱਖ ਦੀ ਗੱਲ ਆ ਵੀ ਤੂੰ ਜਿਉਂਦੇ ਜੀ ਮਿਲ ਨਹੀਂ ਸਕਿਆ। ਉਹ ਬੰਦੇ ਦੇ ਚਿਹਰੇ ਤੇ ਕੋਈ ਸ਼ਿਕਨ ਨਹੀਂ। ਉਹ ਮਾਂ ਦੇ ਨਾਲ ਗੱਲ ਕਰਨ ਦੀ ਬਜਾਏ ਦੂਜੇ ਪਾਸੇ ਗੱਲ ਕਰੀ ਜਾਂਦਾ ਵੀਡੀਓ ਕਾਲ ਤੇ।
ਤੇ ਮਾਂ ਉਹਨੂੰ ਕਹੀ ਜਾਂਦੀ ਆ ਵੀ ਪੁੱਤ ਤੇਰਾ ਪਿਓ ਤੁਰ ਗਿਆ, ਵੀ ਤੂੰ ਦੇਖਣ ਵੀ ਨਹੀਂ ਆਇਆ, ਹੁਣ ਆ ਜਾ, ਮਿੱਟੀ ਨੂੰ ਤਾਂ ਘੱਟੋ ਘੱਟ ਹੱਥ ਲਾ ਦੇ ਆ ਕੇ। ਉਸ ਗੱਲ ਤੋਂ ਵੀ ਉਹ ਮੁਨਕਰ ਹੋ ਗਿਆ।
ਜਿੱਦਾਂ ਲਿਆਂਦਾ ਨਾ ਬੁਖਾਰ ਇੰਨਾ ਸੀ, ਪੱਟੀਆਂ ਗਿੱਲੀਆਂ ਕਰਕੇ ਕਰਾਦੇ ਸੀ ਜਨਾਬ, ਬਰਫ਼ ਪਾ ਕੇ ਪੱਟੀਆਂ ਕੀਤੀਆਂ, ਇੰਨਾ ਬੁਖਾਰ ਬੁਖਾਰ ਹੀ ਨਹੀਂ ਉਤਰਦੇ।
ਇੱਕ ਸੌ ਚਾਰ ਇੱਕ ਸੌ ਪੰਜ ਬੁਖਾਰ ਸੀ ਜਿੱਦਣ ਮਾਂ ਆਪਣੇ ਪਤੀ ਨੂੰ ਲੈ ਕੇ ਇੱਥੇ ਆਈ ਵਿਚਾਰੇ।
ਸਾਰੀ ਰਾਤ ਡਾਕਟਰ ਸਹਾਣੇ ਰਹੇ, ਸਾਰੀ ਰਾਤ ਇੱਕ ਥਾਂ ਨਹੀਂ ਹੋਏ ਵਿਚਾਰੇ, ਉੱਥੇ ਰਹੇ ਇੱਕ ਥਾਂ ਹੀ ਡਾਕਟਰ।
ਜਿੰਨੀ ਸਾਤੋਂ ਸੇਵਾ ਹੋ ਸਕੀ ਅਸੀਂ ਪੂਰੀ ਕੋਸ਼ਿਸ਼ ਕੀਤੀ, ਪਰ ਬਾਪੂ ਜੀ ਦਾ ਵਕਤ ਜਿੰਨਾ ਸੀ ਉਹਨੂੰ ਵਧਾ ਨਹੀਂ ਸਕਦੇ।
ਬਹੁਤ ਸੇਵਾ ਕੀਤੀ ਇਹਨਾਂ ਨੇ ਵਿਚਾਰਿਆਂ ਨੇ, ਇੱਕ ਦਿਨ ਦਾ ਕਰ ਦਿੱਤੀ ਸਾਰੀ ਹੀ ਸੇਵਾ। ਬੜੀ ਸੇਵਾ ਕੀਤੀ ਇਹਨੇ ਪੁੱਤ ਨੇ, ਬਹੁਤ ਜ਼ਿਆਦਾ ਸੇਵਾ ਕੀਤੀ ਹੈ।
ਨਹੀਂ ਮਾਂ, ਤੂੰ ਸਾਡੀ ਮਾਂ ਵਾ, ਅਸੀਂ ਆਪਣੇ ਪਿਓ ਦੀ ਸੇਵਾ ਕੀਤੀ ਆ। ਤੇ ਇੱਕ ਮਾਂ ਬੇਨਤੀ ਆ ਮੇਰੀ, ਥੋੜਾ ਆਪਦੀ ਸਿਹਤ ਦਾ ਖਿਆਲ ਰੱਖਣਾ, ਬਾਪੂ ਜੀ ਦਾ ਕਿਰਿਆ ਕਰਮ ਕਰਕੇ ਭੋਗ ਪਾ ਕੇ ਤੂੰ ਇੱਥੇ ਆ ਜੀ ਸਾਡੇ ਕੋਲ, ਅਸੀਂ ਤੇਰੇ ਪੁੱਤ ਆ, ਠੀਕ ਆ? ਘਬਰਾਉਣਾ ਨਹੀਂ ਕਿਸੇ ਗੱਲ ਤੋਂ। ਨਾ ਮਾਂ, ਨਾ ਨਾ ਨਾ, ਗਰਮੀ ਬਹੁਤ ਆ ਪਹਿਲਾਂ ਹੀ, ਤੂੰ ਬੈ- ਆ ਜਾ ਬੈਠ। ਅੱਜ ਦੇ ਇਸ ਘੋਰ ਕਲਯੁੱਗ ਦਾ ਇਹ ਪ੍ਰਤੱਖ ਤੁਹਾਡੇ ਸਾਹਮਣੇ ਸੱਚ ਆ ਇਹ ਵੀ ਦੁਨੀਆ ਕਿੱਦਾਂ ਦੀ ਹੁੰਦੀ ਜਾਂਦੀ ਆ, ਧੀਆਂ ਪੁੱਤ ਕਿਵੇਂ ਆਪਣੇ ਮਾਂ ਪਿਓ ਤੋਂ ਮੁਨਕਰ ਹੋਈ ਜਾਂਦੇ ਆ। ਬਾਪੂ ਜੀ ਬੇਰ ਸਾਹਿਬ ਗੁਰੂ ਘਰ ਦੇ ਵਿੱਚ ਰਾਗੀ ਸਿੰਘ ਦੀ ਸੇਵਾ ਨਿਭਾਉਂਦੇ ਸੀ। ਬਾਪੂ ਰਾਗੀ ਸਿੰਘ ਸੀ ਬਹੁਤ ਵਧੀਆ ਚੋਟੀ ਦਾ। ਬੇਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਮੇਨ ਗੁਰੂ ਘਰ 'ਚ ਬਾਪੂ ਜੀ ਨੇ ਪਹਿਲਾਂ ਰਾਗੀ ਢਾਡੀ ਦੀ, ਰਾਗੀ ਕੀਰਤਨੀਆਂ ਦੀ ਸੇਵਾ ਨਿਭਾਈ, ਫਿਰ ਸਰੀਰ ਥੋੜਾ ਜ਼ਿਆਦਾ ਬੋਝਲ ਹੋ ਗਿਆ ਸ਼ੂਗਰ ਦੇ ਨਾਲ, ਫਿਰ ਪਾਠ ਕਰਨ ਲੱਗ ਗਏ। ਪਾਠ ਕਰਕੇ ਰੌਲ ਲਾ ਕੇ ਬਾਪੂ ਆਪਣਾ ਪਰਿਵਾਰ ਪਾਲਦਾ ਸੀ। ਤੇ ਇਹ ਵੀ ਬੜੀ ਦੁੱਖ ਦੀ ਗੱਲ ਆ ਵੀ ਸਾਡੇ ਗੁਰੂ ਦੇ ਸਿੱਖ, ਗੁਰੂ ਦੇ ਸਿੰਘ, ਗੁਰੂ ਦੇ ਘਰ ਦੇ ਵਜ਼ੀਰ, ਗੁਰੂ ਦੇ ਘਰ ਦੇ ਸੇਵਾਦਾਰ ਸਾਰੀ ਉਮਰ ਗੁਰੂ ਘਰ ਦੇ ਲੇਖੇ ਲਾ ਕੇ ਉਹਨਾਂ ਦੀ ਪ੍ਰਬੰਧਕਾਂ ਦੀ, ਪ੍ਰਬੰਧਕ ਵੀਰਾਂ ਦੀ ਕਿੱਡੀ ਮਾੜੀ ਗੱਲ ਆ ਵੀ ਇਹਨਾਂ ਦੇ ਇਲਾਜ ਵਾਸਤੇ ਵੀ ਅੱਗੇ ਹੱਥ ਨਹੀਂ ਵਧਾਉਂਦੇ ਉਹ। ਐਸ ਜੀ ਪੀ ਸੀ ਵਾਸਤੇ ਕਿੱਡੀ ਮਾੜੀ ਗੱਲ ਆ, ਦੁੱਖ ਦੀ ਗੱਲ ਆ ਵੀ ਇੰਨੇ ਵੱਡੇ ਵੱਡੇ ਹਸਪਤਾਲ ਬਣਾਏ ਹੋਏ ਆ, ਉਹਨਾਂ ਦੇ ਬਾਵਜੂਦ ਵੀ ਗੁਰੂ ਦੇ ਸਿੱਖਾਂ ਨੂੰ ਉੱਥੇ ਇਲਾਜ ਦੀ ਥਾਂ ਨਹੀਂ ਮਿਲਦੀ। ਤੇ ਅੱਜ ਬਾਪੂ ਤਰਨਜੀਤ ਸਿੰਘ ਆਪਣੇ ਘਰ ਚੱਲਿਆ, ਮਿੱਟੀ ਹੋ ਗਿਆ ਸਰੀਰ, ਆਪਣੇ ਉਸ ਘਰ ਚੱਲਿਆ ਜਿਹਦੇ 'ਚ ਕੱਲੀ ਕੱਲੀ ਇੱਟ ਲਾ ਕੇ ਬੜੀ ਮੁਸ਼ਕਲ ਨਾਲ ਬਾਪੂ ਨੇ ਉਸ ਘਰ ਨੂੰ ਛੱਤ ਦੇ ਰੂਪ 'ਚ, ਫਿਰ ਬੱਚਿਆਂ ਨੂੰ ਪਾਲ ਕੇ ਉਸ ਘਰ ਨੂੰ ਮਕਾਨ ਦੇ ਰੂਪ 'ਚ, ਪਰਿਵਾਰ ਦੇ ਰੂਪ 'ਚ, ਫਿਰ ਅੱਜ ਉਸ ਘਰ ਦੇ ਵਿੱਚ ਬਾਪੂ ਜਾ ਰਿਹਾ, ਇੱਕ ਮਿੱਟੀ ਹੋਇਆ ਸਰੀਰ ਲੈ। ਅਰਦਾਸ ਕਰਿਓ ਤਰਨਜੀਤ ਸਿੰਘ ਵਾਸਤੇ, ਮਹਾਰਾਜ ਉਹਨੂੰ ਚਰਨਾਂ 'ਚ ਜਗ੍ਹਾ ਦੇਣ ਆਪਣੇ 'ਚ, ਤੇ ਮਾਤਾ ਸੁਰਿੰਦਰ ਕੌਰ ਜੀ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਹਿੰਮਤ ਬਖਸ਼ਣ, ਉਹ ਇਸ ਦੁੱਖ ਨੂੰ ਸਹਾਰ ਸਕਣ, ਗੁਰੂ ਦੇ ਭਾਣੇ ਵਿੱਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ, ਉਹ ਕੀ ਪਾ ਲੈਣਾ ਸੀਗਾ।
ਹਾਂ ਮਾਂ, ਦਿੰਦਾ ਮੈਂ ਆ ਪੰਜ ਹਜ਼ਾਰ ਰੁਪਈਆ ਰੱਖ ਲਾ ਮਾਂ, ਉੱਥੇ ਤੈਨੂੰ ਲੋੜ ਪੈਣੀ ਆ।
ਇੰਨਾ ਬੜਾ ਪੁੱਤ ਤੂੰ ਬਥੇਰਾ ਕਰਦਾ ਕਰਜ਼ਾ, ਇੰਨਾ ਬਥੇਰਾ ਕਰਦਾ।
ਨਹੀਂ ਨਹੀਂ ਮਾਂ, ਸਾਡਾ ਫਰਜ਼ ਆ ਉੱਥੇ ਜਾ ਕੇ ਸੰਸਕਾਰ ਵਗੈਰਾ ਕਰਨਾ।
ਹਾਂ,
ਕਿਸੇ ਵੀ ਚੀਜ਼ ਦੀ ਹੋਰ ਵੀ ਸਾਡੇ ਲਾਇਕ ਕੋਈ ਸੇਵਾ ਹੋਊਗੀ, ਸਾਨੂੰ ਦੱਸਣਾ, ਠੀਕ ਆ ਮਾਂ? ਮਾਂ ਜਿਉਂਦੀ ਬਸ।
ਤੇਰੀ ਸੇਵਾ ਕੀਤੀ।
ਧੰਨਵਾਦ ਮਾਂ।
ਆਇਓ ਕਿਤੇ ਮਿਲ ਕੇ ਆਇਓ ਸਰਦਾਰ ਤੋਂ, ਨਾਲ ਦਰਸ਼ਨ ਕਰਕੇ ਆਇਓ ਮਹਾਰਾਜ ਦੇ।
ਕੋਈ ਨਾ ਮਾਂ, ਕੋਈ ਨਾ ਮਾਂ, ਕੋਈ ਗੱਲ ਨਹੀਂ ਮਾਂ, ਜੇ ਆਏ ਠੀਕ ਆ ਮਾਂ, ਜੇ ਕਿਤੇ ਅਸੀਂ ਹਾਂ
ਸਾਡਾ ਨਾਲ ਹੀ ਘਰ ਆ, ਠੀਕ ਹੈ, ਗੇਟ ਨੀ ਜਿਹੜਾ ਨਵਾਂ ਨਿਕਲਿਆ, ਉਹ ਤੇ ਸਾਡੇ ਨਾਲ ਹੀ ਘਰ, ਤਰਨਜੀਤ ਦੇ ਘਰੇ ਨਾਲ ਜਾਣਾ।
ਕੋਈ ਨਾ ਮਾਂ, ਜੇ ਕਿਤੇ ਆਏ ਤਾਂ ਜ਼ਰੂਰ ਦਰਸ਼ਨ ਕਰਾਂਗੇ ਮਾਂ।
ਹਾਂਜੀ ਹਾਂਜੀ, ਵੇਲਾ ਕਿੰਨਾ ਦਰਦ ਤੇਰਾ, ਧਿਆਨ ਰੱਖੀ ਆਪਦਾ।
ਠੀਕ ਆ ਮਾਂ, ਕੋਈ ਨਾ ਮਾਂ।
ਹਾਂਜੀ।